ਚਾਰ ਤਰੀਕ ਨੂੰ ਦੱਸਾਂਗੇ ਕਿ ਤੀੜਾਂ ਕੌਣ ਨੇ ਤੇ ਸ਼ੇਰ ਕੌਣ ਨੇ।
ਉਹ ਕਹਿੰਦੇ ਕਿ ਅੰਮ੍ਰਿਤਪਾਲ ਤੇ ਸਿਮਰਨਜੀਤ ਸਿੰਘ ਮਾਨ ਤੋਂ ਪੰਜਾਬ ਤੇ ਪੂਰੇ ਇੰਡੀਆ ਨੂੰ ਖਤਰਾ ਹੈ।
ਆ ਜਿਹੜੇ ਗੰਜੇ ਮੰਜੇ ਇਹਨਾਂ ਦੇ ਨਹੀਂ ਉੱਤੇ ਦਿੰਦੇ ਆਪਣੇ ਬਿਆਨ, ਉਹ ਦੇਸ਼ ਨੂੰ ਅੱਗ ਲਾਈ ਜਾਂਦੇ। ਦੱਸੋ ਸਿੱਖ ਕਿਹੜਾ ਦੇਸ਼ ਨੂੰ ਅੱਗ ਕਿਹਨੇ ਲਾਈ ਏ? ਉਹ ਗੰਜੇ ਸਿਰ ਵਾਲਾ ਜਿਹੜਾ ਵੱਡਾ ਇਹਨਾਂ ਦਾ ਹੈ ਅਮਿਤ ਸ਼ਾਹ, ਉਹ ਆਂਦਾ ਸੀ ਆਪਣਾ ਇਹਨਾਂ ਸਾਹਸ ਹੀ ਕੋਈ ਨਹੀਂ ਆਪਦੀ ਗਲਤੀ ਦਾ ਵੀ ਮਾਫੀ ਮੰਗਣ। ਉਹ ਨਾ ਮੰਗਣ ਅੱਜ ਮਾਫੀ, ਨਾ ਮੰਗਣ ਕੱਲ ਮਾਫੀ। ਇਹਨਾਂ ਨੂੰ ਭਾਂਦੀ ਵੀ ਅੰਮ੍ਰਿਤਪਾਲ ਨਾ ਬਣੇ ਤਾਂ ਸਾਡੇ ਸਾਰੇ ਐਵੇਂ ਛਿੱਕੇ ਚੱਲੀ ਜਾਣ। ਤੁਹਾਡੇ ਤੋਂ ਨਹੀਂ ਖਤਰਾ, ਇੰਨਾ ਚਿੱਟਾ ਵਕਾਈ ਜਾਂਦੇ ਜੇ ਸਰਕਾਰਾਂ ਵਕਾਈ ਜਾਂਦੀਆਂ ਨੇ। ਜਿਹੜਾ ਬੰਦਾ ਤੋਹਫਾਂ ਨਾਲ ਨਹੀਂ ਮਰਦਾ, ਜੇ ਤੋਹਫ ਦਾ ਗੋਲਾ ਵੀ ਉੱਤੋਂ ਲੰਘ ਜਾਂਦਾ ਤੇ ਜਿਹੜੇ ਤੇ ਨਿੱਕੇ ਜਿਹੇ ਇੱਕ ਟੀਕੇ ਨਾਲ ਬੰਦਾ ਮਰ ਜਾਂਦਾ, ਤੁਹਾਡੇ ਤੋਂ ਨਹੀਂ ਖਤਰਾ।
ਚੋਣ ਪ੍ਰਚਾਰ ਲਗਾਤਾਰ ਜਾਰੀ ਹੈ, ਰੋਡ ਸ਼ੋਅ ਹੋ ਰਹੇ ਨੇ। ਇਸ ਵਕਤ ਅਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਰੋਡ ਸ਼ੋਅ ਦੇ ਵਿੱਚ ਹਾਂ। ਇਹ ਰੋਡ ਸ਼ੋਅ ਨੂੰ ਉਹਨਾਂ ਦੇ ਖੁਦ ਬਾਪੂ ਅਤੇ ਉਹਨਾਂ ਦੇ ਸਾਥੀ ਲੀਡ ਕਰ ਰਹੇ ਨੇ, ਚਲਾ ਰਹੇ ਨੇ। ਸਾਡੇ ਨਾਲ ਇਸ ਵਕਤ ਪ੍ਰਧਾਨ Mantri ਬਾਜੇਕੇ ਹੋਰਾਂ ਦੇ ਪਿਤਾ ਜੀ ਸਾਡੇ ਨਾਲ ਨੇ, ਬਾਪੂ ਉਹਨਾਂ ਦੇ ਸਾਡੇ ਨਾਲ ਨੇ, ਰਜਿੰਦਰ ਸਿੰਘ ਜਿੰਦਾ ਜੀ। ਮਾਹੌਲ ਕਹਿੰਦੇ ਪੂਰਾ ਗਰਮਾਇਆ ਹੋਇਆ ਤੇ ਵੋਟਾਂ ਕਹਿੰਦੇ ਸਾਡੇ ਹੱਕ 'ਚ ਹੀ ਆਉਣੀਆਂ, ਬਸ ਜਿੱਤ ਜਿਹੜੀ ਹੈ ਐਲਾਨ ਹੋਣਾ ਬਾਕੀ ਹੈ, ਜਿੱਤ ਤਾਂ ਸਾਡੀ ਹੋ ਗਈ ਹੈ। ਬਾਪੂ ਜੀ, ਕਿਵੇਂ ਮਾਹੌਲ, ਕੀ ਕਹਿ ਰਿਹਾ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਵਿਚਰ ਰਹੇ ਹੋ, ਚੜ੍ਹਦੀ ਕਲਾ ਪੂਰੀ? ਆਪਾਂ ਖੜਕੇ ਦੜਕੇ ਵਾਲੀ Interview ਕਰੀਏ ਜਾਂ ਫਿਰ ਹਾਸੇ ਮਜ਼ਾਕ ਵਾਲੀ ਕਰੀਏ?
ਨਹੀਂ, ਸਾਰੀਆਂ ਕਰਾਂ, ਜਿਹੋ ਜਿਹੀ ਆਖੋ ਉਹੋ ਜਿਹੀ ਕਰਾਂਗੇ, ਇਹ ਕਿਹੜੀ ਗੱਲ ਹੈ, ਆਪਾਂ ਨਹੀਂ ਤੇ।
ਠੀਕ ਹੈ। ਅੱਛਾ, ਕੀ ਮਾਹੌਲ ਹੈ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਕੀ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਪਹਿਲਾਂ ਤਾਂ ਬੁਲਾਵਾਂਗਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਮੇਰੇ ਵੀਰੋ ਤੇ ਭਰਾਵੋ, ਮੇਰੀਓ ਭੈਣੋ ਤੇ ਛੋਟਿਓ ਬੱਚਿਓ,
ਹੂੰ ਹੂੰ
ਹੁਣ ਮੈਨੂੰ ਅੱਜ ਹੋ ਚੱਲੇ ਨੇ ਢਾਈ ਮਹੀਨੇ ਸਾਨੂੰ ਗੁਰੂ ਰਾਮਦਾਸ ਦੀ ਚਰਨਾਂ 'ਚ ਬੈਠੇ ਆ। ਮਹਾਰਾਜਾ ਰਣਜੀਤ ਸਿੰਘ ਦਾ ਜਿੱਥੇ ਬੁੱਤ ਲੱਗਾ ਸਾਰਿਆਂ ਨੂੰ ਪਤਾ ਹੈ ਅਸੀਂ ਬੈਠੇ ਰਹੇ ਸਾਂ, ਸਾਡੇ ਮੁੰਡੇ ਇੱਧਰ ਲੈ ਆਉਣ ਵੀ ਉਹ ਸ਼ਾਮ ਦੀ ਜੇਲ੍ਹ ਬਹੁਤ ਦੂਰ ਏ ਤੇ ਸਾਨੂੰ ਜਾਣਾ ਆਉਣਾ ਬਹੁਤ ਔਖਾ ਮੁਸ਼ਕਲ ਹੋ ਜਾਂਦਾ ਏ।
ਜੀ। ਬਿਲਕੁਲ।
ਚਾਲੀ ਪੰਤਾਲੀ ਹਜ਼ਾਰ ਰੁਪਈਆ ਲੱਗਦਾ, ਫਿਰ ਉੱਧਰ ਜਾਇਆ ਜਾਂਦਾ। ਪਹਿਲਾਂ ਸਾਡੀ ਸਾਰੀ ਦਿਹਾੜੀ ਇੱਥੋਂ ਬਾਰਾਂ ਘੰਟੇ ਗੱਡੀ, ਦਸ ਬਾਰਾਂ ਘੰਟੇ ਬਹੀਦਾ ਏ, ਉਹ ਦਿੱਲੀ ਸਾਨੂੰ ਲਿਜਾਂਦੀ ਏ।
ਹੂੰ ਹੂੰ
ਉੱਥੋਂ ਫਿਰ ਤੜਕੇ ਸਾਢੇ ਛੇ ਵਜੇ ਚੱਲੀਦਾ ਏ, ਢਾਈਆਂ ਤਿੰਨ ਘੰਟੇ ਜਹਾਜ਼ 'ਤੇ ਲੱਗ ਜਾਏ, ਉਹ ਫਿਰ ਉੱਥੇ ਸਾਨੂੰ ਲਿਜਾਂਦਾ ਏ।
ਹੂੰ
ਉੱਥੇ ਜਾ ਕੇ ਫਿਰ ਕਈ ਵਾਰਾਂ ਤਾਂ ਸਾਨੂੰ ਛੇਤੀ ਮੁਲਾਕਾਤ ਕਰਾ ਦਿੰਦੇ ਨੇ, ਕਈ ਵਾਰਾਂ ਡਿੱਕਾ ਪਾ ਦਿੰਦੇ ਨੇ, ਸਾਡਾ ਟਾਈਮ ਬਹੁਤ ਖਰਾਬ ਕਰਦੇ ਨੇ।
ਹੂੰ
ਉੱਥੇ ਜਦੋਂ ਮੁਲਾਕਾਤ ਕਰੀਦੀ ਏ, ਸਾਰੀ ਸੁੱਖ ਸਾਂਦ ਪੁੱਛੀ ਦੀ ਏ, ਉਹ ਆਂਹਦੇ ਹੋਰ ਤਾਂ ਸਾਰੀ ਸੁੱਖ ਸਾਂਦ ਵਧੀਆ ਹੈ, ਕੋਈ ਸਾਨੂੰ ਪਰੇਸ਼ਾਨੀ ਨਹੀਂ, ਅਸੀਂ ਚੜ੍ਹਦੀ ਕਲਾ 'ਚ ਦਸੇ ਸਿੰਘ।
ਹੂੰ ਹੂੰ ਹੂੰ
ਸਾਨੂੰ ਪਰੇਸ਼ਾਨੀ ਇਹ ਇਹਨਾਂ ਦਿੱਤੀ ਜਿਹੜੇ ਆ ਬਾਥਰੂਮਾਂ ਕੈਮਰੇ ਲਾਤੇ ਨੇ, ਬਲਮਾਂ 'ਚ ਕੈਮਰੇ ਲਾਤੇ ਨੇ, ਇਹ ਇਹਨਾਂ ਨੇ ਕੰਮ ਨਜਾਇਜ਼ ਕੀਤਾ ਹੈ।
ਅੱਛਾ, ਇਹ ਚੀਜ਼ਾਂ ਉੱਥੇ ਹੋ ਰਹੀਆਂ ਨੇ। ਇੱਥੇ ਪਿੰਡਾਂ 'ਚ ਕਿਵੇਂ ਹੁੰਗਾਰਾ ਮਿਲ ਰਿਹਾ? ਤੁਸੀਂ ਹੁਣ ਜਾ ਰਹੇ ਹੋ, ਕਹਿੰਦੇ ਅੰਮ੍ਰਿਤਪਾਲ ਅੰਮ੍ਰਿਤਪਾਲ ਹੋਈ ਪਈ ਹੈ, ਇੱਥੇ ਵਾਕਈ ਹੋਈ ਹੈ ਕਿ ਐਵੇਂ ਸੋਸ਼ਲ ਮੀਡੀਆ ਤੇ ਚੱਲੀ ਜਾਂਦਾ?
ਨਹੀਂ ਨਹੀਂ, ਇੱਥੇ ਤਾਂ ਪੂਰੀ ਅੰਮ੍ਰਿਤਪਾਲ ਅੰਮ੍ਰਿਤਪਾਲ ਹੋਈ ਪਈ, ਸੋਸ਼ਲ ਮੀਡੀਆ ਤੇ ਕਿਉਂ ਚੱਲੀ ਜਾਂਦਾ ਹੈ?
ਹੂੰ ਵਿਰਸਾ ਸਿੰਘ ਵਲਟੋਹਾ ਕਹਿੰਦੇ, ਕੁਲਬੀਰ ਜੀ ਦਾ ਕਹਿੰਦੇ ਤਾਂ ਸਾਡੀ ਵਾਹ ਵਾਹ ਕਹਿੰਦੇ, ਕਹਿੰਦੇ ਸਾਡੇ ਗੜ੍ਹ ਨੇ ਕਹਿੰਦੇ।
ਚਲੋ ਮੈਂ ਵੀ ਉਹ ਮੈਂ ਉਹ ਮੈਂ ਦੱਸ ਦੇਣਾ ਤੁਹਾਡੇ ਗੜ੍ਹ ਸਾਰੀ ਤੁਹਾਨੂੰ ਡਿਟੇਲ ਦੇ ਦੇਣਾ ਕਿੰਨੇ ਕੁ ਦੇ ਗੜ੍ਹ ਨੇ।
ਹੂੰ
ਇਹ ਗੱਲ ਦੀ ਗੱਲ ਹੈ ਵੀ ਮੈਂ ਜੋ ਉੱਥੋਂ ਅਸੀਂ ਆਏ ਹਾਂ ਬਾਈ, ਉੱਥੋਂ ਬੰਦ ਕਰਕੇ ਧਰਨਾ ਤੇ ਇੱਧਰ ਆ ਗਏ ਹਾਂ।
ਹੂੰ
ਅੱਜ ਮੈਨੂੰ ਵੀਹ ਪੱਚੀ ਦਿਨ ਹੋ ਚੱਲੇ, ਜਿੰਨਾ ਦਿਨ ਧਰਨੇ ਲੱਗੇ ਨੇ ਉਹ ਚੱਲੇ ਨੇ।
ਹੂੰ
ਜਿਹੜੇ ਪਿੰਡ ਜਾਈਦਾ ਏ
ਹੂੰ
ਉਸੇ ਪਿੰਡ ਹੀ ਬਹੁਤਾ ਹੀ ਹੁੰਗਾਰਾ ਮਿਲਦਾ ਏ ਤੇ ਮਿਲਦਾ।
ਹੂੰ
ਨੌਜਵਾਨ ਅੱਗੇ ਲੱਗੇ ਹੋਏ ਨੇ ਤੇ ਪਿੱਛੇ ਬੀਬੀਆਂ ਨੇ।
ਹੂੰ ਹੂੰ
ਬੀਬੀਆਂ ਦੀਆਂ ਅਸੀਂ ਇਸ ਗੱਲ ਤੇ ਵੋਟ ਤੁਹਾਨੂੰ ਪਾਉਣੀ ਏ, ਜਿਹੜਾ ਅੰਮ੍ਰਿਤਪਾਲ ਨਸ਼ਾ ਛਡਾਉਂਦਾ ਸੀ ਤੇ ਅੰਮ੍ਰਿਤ ਛਕਾਉਂਦਾ ਸੀ, ਉਹ ਕੰਮ ਨਹੀਂ ਸੀ ਕੋਈ ਵੀ ਮਾੜਾ ਮਾਸਾ ਜਿੰਨਾ ਵੀ ਕਰਦਾ, ਉਹ ਚੜ੍ਹਦੀ ਕਲਾ 'ਚ ਸੀ।
ਹੂੰ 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 ਹੂੰ
ਤੈਨੂੰ ਵਿਰਸੇ ਵਲਟੋਹੇ ਦੀ ਵੀ ਦੱਸ ਦਈਏ ਥੋੜ੍ਹੀ ਜਿਹੀ ਗੱਲ ਹੈ।
ਹੂੰ
ਵਿਰਸਾ ਸਿੰਘ ਵਲਟੋਹਾ, ਚੱਲ ਮੇਥੋਂ ਜਾਂ ਵੱਡਾ ਜਾਂ ਛੋਟਾ ਮੇਰਾ ਭਰਾ ਏ।
ਹੂੰ ਹੂੰ
ਵਿਰਸਾ ਸਿੰਘ ਜਿਹੜਾ ਵਲਟੋਹਾ ਏ, ਇਹ ਆਪਦੇ ਪਹਿਲਾਂ ਗਿਆ ਸਾਡੇ ਕੋਲ ਵੀ ਬਹਿ ਕੇ ਆ ਗਿਆ, ਚਲੋ ਗੱਲਾਂ ਬਾਤਾਂ ਕਰਕੇ।
ਹੂੰ
ਜਦੋਂ ਇਹਨੂੰ ਪਤਾ ਲੱਗਾ, ਜਦੋਂ ਸੰਗਤ ਨੇ, ਸੰਗਤ ਜਿਹੜੀ ਸੀ ਨਾ ਨਾ ਇਹ ਪਹਿਲਾਂ ਦੂਜਾ ਸਾਡੇ ਕੋਲ ਜਾਏ ਆਏ ਤੇ ਬਾਅਦ ਵਿੱਚ ਇਹਨੂੰ ਪਤਾ ਲੱਗ ਗਿਆ ਵੀ ਉਹਨਾਂ ਖਲੋ ਜਾਣਾ ਏ।
ਹੂੰ ਅੱਛਾ।
ਇਹ ਗਿਆ ਤੇ ਇਹਨੂੰ ਫਿਰ ਜਿਹੜੇ ਸਾਡੇ ਉੱਥੇ ਬੰਦੇ ਬੈਠੇ, ਮੈਂ ਸੁਣਨ 'ਚ ਗੱਲ ਹੈ, ਮੈਂ ਮੈਂ ਨਹੀਂ ਹੈ ਕੋਲ ਹੈਗਾ, ਉਹ ਆਂਦੇ ਵੀ ਤੂੰ ਉਹ ਬੰਦਾ ਹੀ ਜਿਹੜਾ ਬਾਹਾਂ ਖੜੀਆਂ ਕਰਕੇ ਵੀ ਅਕਾਲ ਤਖਤ ਤੋਂ ਨਿਕਲ ਆਇਆ ਹੈ।
ਹੂੰ ਅੱਛਾ।
ਜਦੋਂ ਗੋਲੀ ਚੱਲੀ ਅਕਾਲ ਤਖਤ ਢਾਇਆ, ਇੰਦਰਾ ਗਾਂਧੀ ਨੇ ਢਵਾਇਆ ਆਪਣਾ।
ਹੂੰ
ਉਦੋਂ ਬਾਅਦ ਇਹਨੇ ਇਹ ਗੱਲਾਂ ਕੀਤੀਆਂ।
ਹੂੰ
ਪਹਿਲਾਂ ਤੈਨੂੰ ਨਿੱਕੀ ਗੱਲ ਹੋਰ ਦੱਸਾਂ, ਪਹਿਲਾਂ ਇਹਨੇ ਗੱਲ ਕੀਤੀ ਵੀ ਸਾਡੇ ਕੋਲ ਸਾਹ ਇਹ ਆਂਦਾ ਖਿਲਾਰਿਆ ਕਿੰਨੇ ਆ, ਸਾਰੇ ਜਿੰਨੇ ਆਪਣੇ ਸਰਪੰਚ ਸੀ ਇਹ ਇਲਾਕੇ ਦੇ ਮਾਝੇ ਦੇ,
ਹੂੰ ਹੂੰ
ਜਿੰਨੇ ਆਪਣੇ ਲਾ ਲਓ ਵੱਡੇ ਵੱਡੇ ਬੰਦੇ ਜਿਵੇਂ ਮੈਂਬਰ ਹੋਏ, ਲੰਬਰਦਾਰ ਪਿੰਡ ਦੇ ਹੋਏ, ਉਹ ਜਾਂਦੇ ਸੀ ਤੇ ਆਂਹਦੇ ਤੁਸੀਂ ਖਲੋਵੋ, ਅੰਮ੍ਰਿਤਪਾਲ ਨੂੰ ਖਿਲਾਰੋ ਖਿਲਾਰੋ।
ਹੂੰ ਅੱਛਾ। ਹੂੰ
ਇਹ ਬਾਪੂ ਜੀ ਅੱਗੋਂ ਆਂਹਦੇ ਸੀ ਅਸੀਂ ਨਹੀਂ ਖਿਲਾਰਨਾ ਵੀ ਉਹ ਸਿਆਸਤ 'ਤੇ ਜਾਂਦਾ, ਮੈਂ ਨਹੀਂ ਆਉਣਾ।
ਅੱਛਾ।
ਉਹ ਆਂਹਦੇ ਵੀ ਸਿਆਸਤ 'ਤੇ ਨਹੀਂ ਆਉਣਾ, ਅਸੀਂ ਵੀ ਮੰਨਦੇ ਹਾਂ ਗੱਲ। ਜਦੋਂ ਕੱਚੀ ਗੜੀ 'ਚ ਮੁਕਾਬਲਾ ਹੋਣ ਲੱਗਾ ਸੀ ਚਮਕੌਰ ਸਾਹਿਬ ਚਮਕੌਰ ਸਾਹਿਬ, ਉਦੋਂ ਪੰਜਾਂ ਸਿੰਘਾਂ ਨੇ ਆਣ ਕੇ ਅਰਦਾਸ ਕੀਤੀ ਗੁਰੂ ਗੋਬਿੰਦ ਸਿੰਘ ਨੂੰ ਵੀ ਤੁਸੀਂ ਗੜ੍ਹੀ ਛੱਡ ਕੇ ਚਲੇ ਜਾਓ, ਵੀ ਇੱਥੇ ਕੁਝ ਵੀ ਹੋ ਸਕਦਾ ਹੈ।
ਹੂੰ
ਉਹ ਫਿਰ ਪੰਜਾਂ ਸਿੰਘਾਂ ਨੇ ਉਹਨਾਂ ਆਖਾ ਨਹੀਂ ਸੀ ਮੋੜਿਆ। ਅਸੀਂ ਫਿਰ ਇਹਨਾਂ ਨੇ ਇਹ ਗੱਲ ਆਖੀ ਸਾਰਿਆਂ ਨੇ ਵੀ ਤੁਸੀਂ ਉਹਨੂੰ ਜਾ ਕੇ ਆਖੋ ਵੀ ਗੁਰੂ ਮਹਾਰਾਜ ਮੰਨ ਗਏ ਸੀ ਪੰਜਾਂ ਸਿੰਘਾਂ ਦੀ ਆਖੀ, ਤੇ ਤੁਹਾਨੂੰ ਸਾਰੀ ਸੰਗਤਾਂ ਦੀ ਵੀ ਮਾਝੇ ਦੀ, ਦੁਆਬੇ ਦੀ, ਮਾਲਵੇ ਦੀ, ਵੀ ਤੁਸੀਂ ਖਲੋਵੋ, ਖਡੂਰ ਸਾਹਿਬ ਦੀ ਸੀਟ ਤੋਂ ਖਲੋਵੋ। ਪਹਿਲਾਂ ਖਾਲਸਾ ਜਿਹੜਾ ਮੈਨੂੰ ਚੰਗੀ ਤਰ੍ਹਾਂ ਨਾਮ ਵਕੀਲ ਸਾਹਿਬ ਗਏ ਸੀ, ਨਹੀਂ ਦੇਵ ਖਾਲਸਾ ਕੀ ਦੇਵ ਖਾਲਸਾ ਨੂੰ ਆਂਦੇ ਨੇ, ਉਹ ਗਏ ਉਹ ਗਏ ਤੇ ਉਹਨਾਂ ਵੀ ਉਹਨੂੰ ਆਖਿਆ, ਉਹਨਾਂ ਨੂੰ ਭਿਣਕ ਪਈ ਵੀ ਇਹਨਾਂ ਨੇ ਖਿਲਾਰਨਾ, ਉਹਨੂੰ ਭਿਣਕ ਪੈ ਗਈ।
ਇਮਾਨ ਸਿੰਘ ਖਾਲਸਾ। ਹੂੰ ਵੱਡੇ ਖਾਲਾ। ਹੂੰ
ਤੇ ਬਾਅਦ ਵਿੱਚ ਇਹ ਨਾ ਜਦੋਂ ਉੱਥੇ ਗਏ ਤੇ ਜਾ ਕੇ ਪੱਪਲਪ੍ਰੀਤ ਦਾ ਇੱਕ ਮਾਮਾ ਨਾਲ ਗਿਆ ਏ, ਦੋਵੇਂ ਉਹਦਾ ਇੱਕ ਡੈਡੀ ਗਿਆ, ਇੱਕ ਉਹਦਾ ਚਾਚਾ ਗਿਆ ਏ।
ਹੂੰ ਹੂੰ
ਉੱਥੇ ਜਾ ਕੇ ਉਹਨਾਂ ਆਖਿਆ ਵੀ ਆਪਾਂ ਛੁਟਕਾਰਾ ਨਹੀਂ ਹੋਣਾ ਖਲੋਤੇ ਤੋਂ ਬਿਨਾਂ। ਤੇ ਮੈਂ ਜਿਹੜਾ ਅੰਬ ਹੈਗਾ ਸੀ ਬੱਬਲਪ੍ਰੀਤ ਦਾ ਮਾਮਾ, ਮੈਂ ਉਹਨੂੰ ਹਾਸੇ ਗੱਲ ਪਾਤੀ, ਮੈਂ ਕਿਹਾ ਚਾਰ ਟੋਪੀ ਵਾਲੇ ਕਿੱਲ ਮੈਂ ਤੈਨੂੰ ਲਿਆ ਦਿੰਦਾ, ਇੱਕ ਥੋੜਾ ਲਿਆ ਦਿੰਦਾ, ਤੇ ਥੱਲਿਓਂ ਤੂੰ ਮੇਲ ਕੇ ਆਉਣਾ ਹੀ, ਤੂੰ ਸੁੱਕਾ ਨਹੀਂ ਆਉਣਾ।
ਅੱਛਾ, ਹਾਂ, ਅੱਛਾ।
ਜੇ ਜਾਂਦੇ ਉਹਦਾ ਚਾਚੇ ਦਾ ਚਾਚਾ ਤੇ ਉਹਦਾ ਡੈਡੀ, ਫਿਰ ਸ਼ਾਇਦ ਵੀ ਕੰਮ ਨਾ ਬਣਦਾ। ਇਹ ਜਿਹੜੇ ਸਿਆਣੇ ਬੰਦੇ, ਉਹਨਾਂ ਸਿਆਣਿਆਂ ਬੰਦਿਆਂ ਨੂੰ ਉਦੋਂ ਜਦੋਂ ਕਿਤੇ ਪਹਿਲਾਂ ਬਾਨਵੇਂ 'ਚ ਖਰੇ ਕਿਹੜੇ ਚਾਹੁੰਦੇ ਨੇ, ਉਦੋਂ ਉਹ ਵੀ ਖਲੋ ਸੀ, ਤੇ ਉਦੋਂ ਫਿਰ ਇਹਨਾਂ ਨੇ ਆਪਣਾ ਆਖਿਆ ਨਹੀਂ ਖਲੋਣਾ।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਜਿਵੇਂ ਪ੍ਰਧਾਨ Mantri ਬਾਜੇਕੇ, ਪ੍ਰਧਾਨ ਮੰਤਰੀ ਬਹੁਤ ਵੱਡਾ ਰੁਤਬਾ ਹੁੰਦਾ ਹੈ, ਸਾਰਾ ਦੇਸ਼ ਉਹਦੇ ਥੱਲੇ ਹੁੰਦਾ ਹੈ ਨਾ।
ਜੀ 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 ਜੀ।
ਹੁਣ ਤੁਸੀਂ ਪ੍ਰਧਾਨ ਮੰਤਰੀ ਨੂੰ ਐਮਪੀ ਜਾਂ ਐਮਐਲਏ ਬਣਾਉਣਾ ਚਾਹੁੰਦੇ ਹੋ ਕਿ ਪ੍ਰਧਾਨ ਮੰਤਰੀ ਐਮਐਲਏ ਬਣੇ, ਐਮਪੀ ਬਣੇ?
ਅਸੀਂ ਵੀਰ ਕੁਛ ਨਹੀਂ ਚਾਹੁੰਦੇ, ਅਸੀਂ ਤਾਂ ਚਾਹੁੰਦੇ ਹਾਂ ਸਾਡੀ ਇੱਜ਼ਤ ਬਣੀ ਏ, ਬਹੁਤ ਮਾਲਕ ਨੇ ਬਣਾਈ ਏ ਤੇ ਬਣੀ ਰਵੇ।
ਹੂੰ
ਜੇ ਸੰਗਤ ਦੇ ਇਹ ਜਿਵੇਂ ਸੰਗਤ ਦਾ ਹੀ ਸਾਰਾ ਕੁਛ, ਸਾਡਾ ਨਹੀਂ ਕੁਛ ਵੀ ਹੈਗਾ। ਅਸੀਂ ਆਖੀਏ ਅਸੀਂ ਪ੍ਰਧਾਨ ਮੰਤਰੀ ਬਣਨਾ ਹੈ, ਅਸੀਂ ਐਮ ਐਲ ਏ ਬਣਨਾ ਹੈ, ਇਹ ਸੰਗਤ ਤੇ ਹੀ ਸਾਰਾ ਕੁਛ ਏ।
ਹੂੰ ਹੂੰ ਹੂੰ
ਜੇ ਸੰਗਤ ਜਿਵੇਂ ਚਾਹਵੇਗੀ ਉਵੇਂ ਗਾ ਹੋਵੇਗਾ। ਵੀ ਅਸੀਂ ਨਹੀਂ ਆਖਣਾ ਅਸੀਂ ਉਹ ਬਣਨਾ ਆਹ ਬਣਨਾ, ਅਸੀਂ ਤਾਂ ਬਣ ਕੇ ਹੀ ਨਹੀਂ ਰਾਜੀ। ਅਸੀਂ ਤਾਂ ਨਹੀਂ ਦੂਜਾ ਵੀ ਮਹਾਰਾਜ ਨੇ ਬੜਾ ਕੁਛ ਸਾਨੂੰ ਬਹੁਤ ਦੂਰ ਤੋਂ ਹੀ ਲੈ ਗਿਆ। ਤੇ ਜਿਵੇਂ ਜੋ ਸੰਗਤ ਆਪਾਂ ਦੇਗੀ ਫੈਸਲਾ, ਉਹਦੇ ਸੰਗਤ ਦੇ ਮਗਰ ਹਾਂ। ਅੱਗੇ ਵੀ ਅਸੀਂ ਸੰਗਤ ਦੇ ਮਗਰ ਹਾਂ। ਤੇ ਅੰਮ੍ਰਿਤਪਾਲ ਹੋਣੀ ਜਿਹੜੇ ਜੀ ਨੇ, ਇਹਨਾਂ ਸਾਡੀ ਅੱਗੇ ਕੋਈ ਸਾਂਝ ਨਹੀਂ ਸੀ। ਇਹ ਆਪਣੇ ਮੰਤਰੀ ਸਾਹਿਬ ਨੇ ਅੰਮ੍ਰਿਤ ਛਕਿਆ ਤੇ ਉਹਨਾਂ ਨਾਲ ਸਾਡੀ ਸਾਂਝ ਬਣੀ।
ਸਾਂਝ ਪੈ ਗਈ, ਬੜਾ ਉਹ ਚੀਜ਼ਾਂ ਸੀਗੀਆਂ। ਡਾਕਟਰ ਸੁਭਾਸ਼ ਨੇ ਬੀਜੇਪੀ ਤੋਂ, ਅਨੰਦਪੁਰ ਸਾਹਿਬ ਤੋਂ ਕੈਂਡੀਡੇਟ ਨੇ, ਉਹ ਉਮੀਦਵਾਰ ਨੇ, ਉਹ ਚੋਣ ਲੜ ਰਹੇ ਨੇ।
ਜੀ, ਹਾਂਜੀ ਜੀ।
ਉਹ ਕਹਿੰਦੇ ਕਿ ਅੰਮ੍ਰਿਤਪਾਲ ਤੇ ਸਿਮਰਨਜੀਤ ਸਿੰਘ ਮਾਨ ਤੋਂ ਪੰਜਾਬ ਤੇ ਪੂਰੇ ਇੰਡੀਆ ਨੂੰ ਖਤਰਾ ਹੈ।
ਖਤਰਾ ਉਹ ਕਿਹੜਾ ਆਂਦਾ ਹੈ?
ਅੰਮ੍ਰਿਤਪਾਲ ਹੋਰਾਂ ਤੋਂ। ਡਾਕਟਰ ਸੁਭਾਸ਼ ਸਿੰਘ ਬੀਜੇਪੀ ਦੇ ਨੇ।
ਬੀਜੇਪੀ ਦਾ ਖਤਰਾ, ਚੱਲ ਇਹਨਾਂ ਤੋਂ ਤਾਂ ਖਤਰਾ ਹੈ।
ਤੇ ਤੁਹਾਡੇ ਤੋਂ ਨਹੀਂ ਖਤਰਾ? ਇੰਨਾ ਚਿੱਟਾ ਵਕਾਈ ਜਾਂਦੇ ਜੇ, ਸਰਕਾਰਾਂ ਵਕਾਈ ਜਾਂਦੀਆਂ ਨੇ, ਤੇ ਜਿਹੜਾ ਬੰਦਾ ਤੋਹਫਾ ਨਾਲ ਨਹੀਂ ਮਰਦਾ, ਜੇ ਤੋਹਫ ਦਾ ਗੋਲਾ ਵੀ ਉੱਤੋਂ ਲੰਘ ਜਾਂਦਾ, ਤੇ ਜਿਹੜੇ ਤੇ ਨਿੱਕੇ ਜਿਹੇ ਇੱਕ ਟੀਕੇ ਨਾਲ ਬੰਦਾ ਮਰ ਜਾਂਦਾ ਹੈ, ਤੁਹਾਡੇ ਤੋਂ ਨਹੀਂ ਖਤਰਾ। ਇਹ ਮੈਨੂੰ ਸੁਭਾਸ਼ ਜਿਹੜਾ ਕੋਈ ਆਂਦੇ ਜੇ ਬੀਜੇਪੀ ਦਾ, ਉਹਨੂੰ ਦਾ ਖਤਰਾ ਕਿਵੇਂ ਖਤਰਾ ਹੈ? ਇਹ ਅੰਮ੍ਰਿਤ ਛਕਾਏਗਾ ਤਾਂ ਲੋਕਾਂ ਨੂੰ, ਲੋਕਾਂ ਦੇ ਪੁੱਤ ਮਰਨੋਂ ਬਚਾਏਗਾ ਤਦ ਖਤਰਾ ਹੈ। ਤੇ ਇਹਨਾਂ ਦਾ ਤਾਂ ਇਰਾਦਾ ਲੋਕਾਂ ਦੇ ਪੁੱਤ ਜਿਹੜੇ ਆਪਣੇ ਵੱਡੇ ਦਾ ਵੀ ਓਨਾ ਹੀ ਮਤਲਬ ਉਹ ਵੀ ਪੀਂਦਾ ਹੈ ਤੇ ਨਿੱਕਾ ਦਿਹਾੜੀਦਾਰ ਵੀ ਪੀਂਦਾ ਹੈ। ਇਹ ਗੱਲ ਛੋਟੇ ਵੀਰ ਇਹਨਾਂ ਨੂੰ ਨਹੀਂ ਭਾਂਦੀ ਅੰਮ੍ਰਿਤਪਾਲ ਬਣ ਜੇ, ਇਹਨਾਂ ਨੂੰ ਭਾਂਦੀ ਵੀ ਅੰਮ੍ਰਿਤਪਾਲ ਨਾ ਬਣੇ ਤਾਂ ਸਾਡੇ ਸਾਰੇ ਐਵੇਂ ਛਿੱਕੇ ਚੱਲੀ ਜਾਣ। ਇਹ ਮੈਂ ਸੁਭਾਸ਼ ਸਿੰਘ ਨੂੰ ਮਾਨਾ, ਮੈਨੂੰ ਇੱਥੇ ਆਣ ਕੇ ਗੋਲੀ ਮਾਰਦੀ ਜੇ ਇਹਨਾਂ ਤੋਂ ਖਤਰਾ ਕਿਸੇ ਗੱਲ ਦਾ ਵੀ ਏ। ਜੇ ਕੋਈ ਆਪਣਾ ਜੇ ਕੋਈ ਅੱਤਵਾਦ ਕਰਦੇ ਹੋਣ, ਜੇ ਕੋਈ ਅੱਤਵਾਦ ਦੀ ਗੱਲ ਕਰਦੇ ਹੋਣ, ਚਾਹੇ ਕਿਸੇ ਨੂੰ ਮਾਰਨ ਮਰਾਉਣੇ, ਸਾਡੇ ਹਿੰਦੂ ਵੀ ਭਰਾ, ਸਾਡੇ ਮੁਸਲਮਾਨ ਵੀ ਭਰਾ, ਸਾਡੇ ਜਿਹੜੇ ਈਸਾਈ ਸਿੰਘ ਨੇ ਉਹ ਵੀ ਸਾਡੇ ਭਰਾ, ਤੇ ਸਿੱਖ ਵੀ ਸਾਡੇ ਭਰਾ, ਅਸੀਂ ਤਾਂ ਰਲ ਮਿਲ ਕੇ ਰਹਿੰਦੇ ਹਾਂ। ਤੇ ਜਿਹੜੇ ਇਹੋ ਜਿਹੇ ਬੰਦੇ ਨੇ ਨਾ, ਇਹ ਪਤਾ ਕੀ ਕਰਦੇ ਨੇ? ਇਹ ਅੱਗ ਲਾਉਂਦੇ ਨੇ, ਇਹ ਦੇਸ਼ 'ਚ ਅੱਗ ਲਾਉਣੀ ਚਾਹੁੰਦੇ ਨੇ ਵੀ ਇਹਨਾਂ ਤੋਂ ਤਦ ਖਤਰਾ ਦੱਸਦੇ ਨੇ ਵੀ ਜਿਹੜੇ ਜਿਹੜੇ ਅਨਪੜ੍ਹ ਨੇ ਲੋਕ,
ਪੀਣਾ ਪੀਣਾ ਤੁਸੀਂ
ਜਿਹੜੇ ਲੋਕ ਅਨਪੜ੍ਹ ਨੇ ਉਹਨਾਂ ਨੂੰ ਪਤਾ ਨਹੀਂ, ਉਹ ਫਿਰ ਮਗਰ ਲੱਗ ਜਾਂਦੇ ਨੇ, ਉਹ ਆਂਦੇ ਖਰੇ ਸੱਚੀ ਵੇ। ਮੈਂ ਜਿੰਨੇ ਮੇਰੇ ਵੀਰ ਭਰਾ ਮੁਸਲਮਾਨ ਨੇ, ਹਿੰਦੂ ਨੇ, ਕ੍ਰਿਸਚਨ ਨੇ, ਜੇ ਈਸਾਈ ਸਿੰਘ ਨੇ ਵੀਰ ਮੇਰੇ ਨੇ, ਸਿੱਖ ਨੇ, ਇਹਨਾਂ ਦੱਸਦੇ ਕੋਈ ਖਤਰਾ ਨਹੀਂ। ਇਹ ਜਿਹੜੇ ਖਤਰਾ ਬਣਾਉਣਾ ਤੇ ਜਿਹੜੇ ਡੀਜੇਪੀ ਦੇ ਬੰਦੇ, ਆਰਐਸ ਦੇ ਬੰਦੇ ਨੇ, ਉਹ ਖਤਰਾ ਆਂਦੇ ਨੇ, ਉਹ ਆਂਦੇ ਨੇ ਖਤਰਾ ਆਰਐਸ ਦੇ ਜਿਹੜੇ ਬੰਦੇ ਨੇ।
ਬਿਲਕੁਲ।
ਆ ਜਿਹੜੇ ਗੰਜੇ ਮੰਜੇ ਇਹਨਾਂ ਦੇ ਨਹੀਂ ਉੱਤੇ ਦਿੰਦੇ ਆਪਣੇ ਬਿਆਨ, ਉਹ ਦੇਸ਼ ਨੂੰ ਅੱਗ ਲਾਈ ਜਾਂਦੇ। ਦੱਸੋ ਸਿੱਖ ਕਿਹੜਾ ਦੇਸ਼ ਨੂੰ ਅੱਗ ਕਿਹਨੇ ਲਾਈ ਏ?
ਅੱਛਾ, ਬੀਜੇਪੀ ਦਾ ਜਿਵੇਂ ਤੁਸੀਂ ਇਹ ਕਿਹਾ, ਰਵਨੀਤ ਬਿੱਟੂ ਹੋਰਾਂ ਦੀ ਹਾਜ਼ਰੀ ਦੇ ਵਿੱਚ ਵੀ ਕਿਸੇ ਨੇ ਕਿਹਾ ਸੀ ਕਿਸਾਨਾਂ ਬਾਰੇ, ਕਹਿੰਦਾ ਕਿ ਜਿਹੜੇ ਖੰਗੇ ਸੀਗੇ ਉਹ ਟੰਗੇ ਸੀਗੇ।
ਠੀਕ ਏ, ਜਿਹੜੇ ਖੰਗੇ ਸੀ ਉਹ ਬਿੱਟੂਆਂ ਦੇ ਟੰਗੇ ਸੀ।
ਬਿੱਟੂ ਦੀ ਹਾਜ਼ਰੀ ਦੇ ਵਿੱਚ ਕੋਈ ਹੋਰ ਬੀਜੇਪੀ ਦਾ ਲੀਡਰ ਕਹਿੰਦਾ,
ਉਹ ਆਂਦੇ ਜਿਹੜੇ ਖੰਗੇ ਸੀ ਉਹ ਟੰਗੇ ਸੀ, ਚੱਲ ਉਹਨਾਂ ਦੇ ਟੰਗ ਤੇ।
ਹਾਂ ਹੂੰ
ਤੇ ਜਿਹੜਾ ਇਹ ਬੇਅੰਤਾ ਬੁੱਚੜ ਏ, ਇਹਨੇ ਮਾਝੇ 'ਚ ਸਾਡੇ ਕਿੰਨੇ, ਸਾਡੀਆਂ ਦੋ ਪੀੜ੍ਹੀਆਂ ਨਹੀਂ ਉੱਠੀਆਂ, ਪੱਚੀ ਸਾਲ ਤਾਂ ਜਾਨੀ ਨਹੀਂ ਇੱਥੋਂ ਚੜੀ। ਸਾਡੇ ਮੁੰਡੇ ਨੇ ਮਾਰਤੇ ਸਾਰੇ ਜਿਹੜੇ ਚੰਗੇ ਮੁੱਛ ਫੁੱਟ ਸੀ, ਇਹਨਾਂ ਘਰੋਂ ਕੱਢ ਕੱਢ ਕੇ ਸੋਲਾਂ ਸੋਲਾਂ ਸਾਲਾਂ ਦੇ ਇਹਨਾਂ ਮੁੰਡੇ ਮਾਰੇ ਨੇ। ਸਾਡੇ ਤੋਂ ਖਤਰਾ ਡੀਜੇਪੀ ਨਾ ਕਿ ਇਹਦਾ ਡੀਜੇਪੀ ਤੋਂ ਖਤਰਾ ਦੱਸਣ ਮੈਨੂੰ? ਖਤਰਾ ਇਹਨਾਂ ਤੋਂ, ਸਾਡੇ ਸਿੱਖਾਂ ਤੋਂ ਕਿਸੇ ਦਾ ਨਹੀਂ, ਕਿਸੇ ਬੰਦੇ ਨੂੰ ਖਤਰਾ ਮਾਸਾ ਜਿੰਨਾ ਵੀ। ਇਹ ਜਿਹੜੇ ਬੰਦੇ ਨੇ ਡੀਜੇਪੀ ਦੇ, ਇਹੋ ਜਿਹੇ ਬੰਦੇ ਨੇ, ਉਹ ਅੱਗ ਲਾਉਂਦੇ ਨੇ, ਅੱਗ ਲਾ ਕੇ ਲੋਕਾਂ ਨੂੰ ਭੜਕਾਉਂਦੇ ਨੇ।
ਤੇ ਅਸੀਂ ਨਹੀਂ ਭੜਕਾਉਣਾ ਚਾਹੁੰਦੇ, ਅਸੀਂ ਦੋਵੇਂ ਹੱਥ ਜੋੜਨੇ ਆ, ਮਹਾਰਾਜ ਅੱਗੇ ਅਰਦਾਸ ਕਰਨੇ ਆ। ਅਸੀਂ ਤਾਂ ਸਾਰੇ ਇੱਕੋ ਵਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਜਦੋਂ ਸਿੱਖ ਏ, ਇਹ ਜਦੋਂ ਅਰਦਾਸ ਕਰਦਾ ਸਭ ਦਾ ਭਲਾ ਮੰਗਦਾ। ਜਿਹੜੇ ਇਹ ਲੋਕ ਨੇ, ਇਹ ਹੁਣ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਇਹ ਹੁਣ ਅੱਗ ਲਾਉਣੀ ਚਾਹੁੰਦੇ ਨੇ, ਜਿਹੜੇ ਵਿਚਾਰੇ ਅਨਪੜ੍ਹ ਨੇ ਲੋਕ ਨੇ, ਉਹ ਸਾਡੇ ਮਗਰ ਲੱਗ ਜਾਣਗੇ ਤੇ ਅਸੀਂ ਵੋਟਾਂ ਸਾਨੂੰ ਪਾਉਣਗੇ। ਇਹ ਬਿਲਕੁਲ ਨਹੀਂ ਗੱਲ ਹੋਣੀ। ਅੰਮ੍ਰਿਤਪਾਲ ਘੱਟੋ ਘੱਟ ਅੱਠ ਨੌ ਲੱਖ ਵੋਟ ਲੈਣੀ, ਅੱਠ ਨੌ ਲੱਖ, ਇਹ ਤਾਂ ਥੋੜ੍ਹੀ ਆਂਦੀ, ਅੱਠ ਨੌ ਲੱਖ ਵੋਟ ਲੈਣੀ ਏ ਅੰਮ੍ਰਿਤਪਾਲ ਨੇ।
ਬਿਲਕੁਲ।
ਉਹਨੇ ਵੋਟ ਲੈ ਕੇ ਜਦੋਂ ਗਿਆ ਉੱਥੇ ਪਾਰਲੀਮੈਂਟ 'ਚ, ਪਾਰਲੀਮੈਂਟ 'ਚ ਜਾਏਗਾ, ਉੱਥੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇਗਾ।
ਹੂੰ
ਅੱਗੇ ਆਪਣੇ ਜਾਂਦੇ ਨੇ ਬੰਦੇ, ਜਾਂਦੇ ਨੇ ਤਾਂ ਪਰ ਉੱਥੇ ਜਿਵੇਂ ਮੁਰਦਾ ਨਹੀਂ ਪਾਇਆ ਹੁੰਦਾ, ਥੱਲੇ ਸਿਰ ਸੱਟ ਕੇ ਘੁੱਗੀ ਘੁੱਗੀ ਜਾਂ ਅੱਖਾਂ ਮੀਟ ਲੈਂਦੀ ਹੈ ਬਿੱਲੇ ਨੂੰ ਵੇਖ ਕੇ, ਇਹ ਥੱਲੇ ਅੱਖਾਂ ਮੀਟ ਕੇ ਸਿਰ ਸੱਟ ਲੈਂਦੇ ਨੇ। ਇਹ ਜਦੋਂ ਸਾਡਾ ਲਾਲ ਚਿੱਟੇ ਦਮਾਲੇ, ਨੀਲੇ ਦਮਾਲੇ ਵਾਲਾ ਤੇ ਚਿੱਟੇ ਚੋਲੇ ਵਾਲਾ ਤੇ ਜਦੋਂ ਉੱਥੇ ਜਾਏਗਾ, ਉਹਦੇ ਨੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇਗਾ। ਤੇ ਇਹ ਸਾਡੇ ਜਿਹੜੇ ਨਾ ਬੰਦੀ ਸਿੰਘ ਉੱਥੇ ਤੀਹਾਂ ਤੀਹਾਂ ਸਾਲਾਂ, ਪੱਚੀਆਂ ਪੱਚੀਆਂ ਸਾਲਾਂ ਤੋਂ ਨਜਾਇਜ਼ ਸਾਰੀ ਸਜ਼ਾ ਭੋਗ ਚੁੱਕੇ ਨੇ, ਉਹਨਾਂ ਨੂੰ ਪਹਿਲੀਆਂ 'ਚ ਛਡਾਏਗਾ। ਇਹ ਜਿਹੜਾ ਆਂਦਾ ਸੀ ਆਪਣਾ ਉਹ ਗੰਜੇ ਸਿਰ ਵਾਲਾ ਜਿਹੜਾ ਵੱਡਾ ਇਹਨਾਂ ਦਾ ਹੈ
ਅਮਿਤ ਸ਼ਾਹ ਕਹ ਰਹੇ
ਅਹਿਮਦ ਸ਼ਾਹ, ਉਹ ਆਂਦਾ ਸੀ ਆਪਣਾ ਇਹਨਾਂ ਸਾਹਸ ਹੀ ਕੋਈ ਨਹੀਂ ਆਪਦੀ ਗਲਤੀ ਦਾ ਵੀ ਮਾਫੀ ਮੰਗਣ।
ਗੰਜੇ ਸਿੰਘ
ਉਹ ਨਾ ਮੰਗਣ ਅੱਜ ਮਾਫੀ, ਨਾ ਮੰਗਣ ਕੱਲ੍ਹ ਮਾਫੀ। ਉਹਨਾਂ ਸਿੱਖ ਨੇ ਉਹ ਮਾਫੀ ਨਹੀਂ ਮੰਗਣੀ, ਉਹਨਾਂ ਆਪਦੀਆਂ ਸਜ਼ਾਵਾਂ ਭੋਗ ਚੁੱਕੇ ਨੇ। ਉਹ ਮਾਫੀ ਕਿਹੜੀ ਗੱਲ ਤੋਂ ਮੰਗਣ, ਦੱਸੇ ਮੈਨੂੰ। ਉਹਨਾਂ ਦੀ ਮਾਫੀ ਮੰਗਣੀ ਅਸੀਂ ਬਿਨਾਂ ਸ਼ਰਤ ਤੋਂ। ਜਦੋਂ ਸਾਡੀ ਬਣ ਗਿਆ, ਐਮ ਐਲ ਬਣ ਗਏ ਚਾਰੇ ਪੰਜੇ, ਤੇ ਉਹਨਾਂ ਨੂੰ ਛਡਾ ਕੇ ਪਹਿਲੀਆਂ 'ਚ ਲਿਆਵਾਂਗੇ।
ਹੂੰ। ਅੱਛਾ, ਇਹ ਤੁਹਾਡੀਆਂ ਚੀਜ਼ਾਂ ਨੇ। ਚੋਣ ਮੈਨੀਫੈਸਟੋ ਹੁੰਦਾ ਸਾਰਿਆਂ ਦਾ, ਜਿਵੇਂ ਹੁਣ ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਕੋਈ ਕਹਿ ਰਿਹਾ ਕਿ ਸਾਲ ਦਾ ਇੱਕ ਲੱਖ ਦੇਵਾਂਗੇ, ਕੋਈ ਕਹਿੰਦਾ ਮਹੀਨੇ ਦਾ ਹਜ਼ਾਰ ਰੁਪਇਆ ਦਿਆ ਕਰਾਂਗੇ, ਨੌਜਵਾਨਾਂ ਨੂੰ ਆਹ ਦੇਵਾਂਗੇ, ਆਹ ਕਰਕੇ ਦੇਵਾਂਗੇ, ਖੇਤੀ ਨੂੰ ਆਹ ਕਰਾਂਗੇ। ਤੁਸੀਂ ਨਹੀਂ ਕਹਿੰਦੇ ਬੀਬੀਆਂ ਨੂੰ ਅਸੀਂ ਵੀ ਤੁਹਾਨੂੰ ਦੋ ਦੋ ਹਜ਼ਾਰ ਰੁਪਇਆ ਦੇ ਦਾਂਗੇ, ਨੌਜਵਾਨਾਂ ਨੂੰ ਅਸੀਂ ਆਹ ਦੇ ਦੇਵਾਂਗੇ?
ਅਸੀਂ ਦੋ ਹਜ਼ਾਰ ਕੋਈ ਰੁਪਈਆ ਨਹੀਂ ਦੇਣਾ, ਨਾ ਕੋਈ ਛੇਤੀ ਨਗਲੀਆਂ ਗਾਲੀਆਂ ਗਲੀਆਂ ਨਾਲੀਆਂ ਬਣਾਉਣੀਆਂ। ਅਸੀਂ ਦਿਆਂਗੇ ਉਹਨਾਂ ਨੂੰ ਲੱਖਾਂ ਰੁਪਈਆ, ਕਰੋੜਾਂ। ਅਸੀਂ ਦੋ ਹਜ਼ਾਰ ਦੇ ਮੂਤਰ ਦੇ ਵੀ ਨਹੀਂ ਸਾਡੇ ਬੰਦੇ ਤਾਂ। ਅਸੀਂ ਉਹਨਾਂ ਦਾ ਚਿੱਟੇ ਚੋਂ, ਨਸ਼ੇ ਚੋਂ ਮੁੰਡੇ ਨੌਜਵਾਨ ਜਿਹੜੇ ਚੰਗੇ ਵਧੀਆ ਸੋਹਣੇ ਨੇ, ਉਹਨਾਂ ਦੀ ਜਵਾਨੀ ਬਚਾਵਾਂਗੇ। ਉਹਨਾਂ ਦੀ ਜਵਾਨੀ ਬਚਾ ਕੇ ਮਾਵਾਂ ਰੋਣੋਂ ਚੁੱਪ ਕਰਾਵਾਂਗੇ, ਮਾਵਾਂ ਦੇ ਅੱਥਰੂ ਨਾ ਡਿੱਗਣ ਦਿਆਂਗੇ।
ਬਿਲਕੁਲ।
ਅਸੀਂ ਕੰਮ ਪਹਿਲਾਂ ਉਹ ਕਰਾਂਗੇ। ਅਸੀਂ ਕਿ ਦੋ ਹਜ਼ਾਰ ਨਹੀਂ, ਨਾ ਕਿਸੇ ਨੂੰ ਬਿਜਲੀ ਮਾਫ ਕਰਨੀ, ਨਾ ਕਿਸੇ ਨੂੰ ਹਜ਼ਾਰ ਦੇਣਾ। ਅਸੀਂ ਪਹਿਲਾਂ ਜਿਹੜੀਆਂ ਮਾਵਾਂ ਸਾਨੂੰ ਆਂਦੀਆਂ ਸਾਡੇ ਬੱਚੇ ਬਚਾਓ, ਪਹਿਲਾਂ ਬਚਾਵਾਂਗੇ ਬੱਚੇ, ਤੇ ਬਾਅਦ ਵਿੱਚ ਫਿਰ ਜਿਵੇਂ ਹੋਈ ਸਰਕਾਰ ਦਾ ਜਿਵੇਂ ਚੱਲਿਆ, ਸਹੂਲਤਾਂ ਵੀ ਲੈ ਕੇ ਦਿਆਂਗੇ।
ਬਿਲਕੁਲ।
ਏਡੀ ਨਹੀਂ ਗੱਲ ਨਾ ਲੈ ਕੇ ਦਿਆਂਗੇ, ਸਹੂਲਤਾਂ ਵੀ ਦਿਆਂਗੇ। ਪਹਿਲਾਂ ਨਸ਼ੇ ਦਾ ਮੁੱਦਾ ਚੱਕਾਂਗੇ, ਭ੍ਰਿਸ਼ਟਾਚਾਰ ਦਾ, ਬੰਦੀ ਸਿੰਘਾਂ ਦਾ, ਇਹ ਪਹਿਲਾਂ ਕੰਮ ਸਾਰੇ ਹੋਣਗੇ। ਤੇ ਫਿਰ ਜਿਹੜਾ ਵਿਰਸਾ ਵਲਟੋਹਾ ਆਂਦਾ, ਇਹਨੂੰ ਖਿਲਾਰਿਆ ਕਿੰਨੇ ਅੰਮ੍ਰਿਤਪਾਲ ਨੂੰ?
ਹੂੰ ਹੂੰ ਕਰੋ ਕਰੋ।
ਇਹ ਨਿੱਕੀ ਜਿਹੀ ਗੱਲ ਕਰ ਲਈਏ। ਅੰਮ੍ਰਿਤਪਾਲ ਨੂੰ ਕਾਹਦੇ ਕਿੰਨੇ ਖਿਲਾਰਿਆ? ਉੱਥੇ ਆਂਦਾ ਮੈਂ ਪਹਿਲਾਂ ਖਿਲਾਇਆ। ਇਹ ਤਾਂ ਆਪਦੀਆਂ ਵੋਟਾਂ ਨੂੰ ਕਿਹਾ ਸੀ ਮੈਨੂੰ ਵੋਟਾਂ ਮਿਲਣਗੀਆਂ ਤੇ ਇਹਨੂੰ ਵੋਟਾਂ ਦੇ ਲੈਨੇ ਖੋਜਾ ਥੋੜੇ ਦਿਨ।
ਹੂੰ
ਇਹ ਦੂਜਾ ਆਂਦਾ ਸੀ ਕਿਹੜਾ ਕਿਹੜਾ ਪੰਥ ਤੋਂ ਉਤਰਿਆ ਜਿਹੜਾ ਨੂੰ ਖਿਲਾਰ ਗਿਆ ਤੇ ਕਿਹੜਾ ਚੜ ਗਿਆ ਰਾਤੋਂ ਰਾਤ। ਮੈਂ ਵੀਰ ਵਿਰਸਾ ਸਿੰਘ ਵਲਟੋਹੇ ਨੂੰ, ਮੇਰਾ ਵੱਡਾ ਵੀਰ ਹੈ, ਉਹਨੂੰ ਮੈਂ ਇਹ ਗੱਲ ਆ ਨਾ ਵੀ ਪੰਥ ਪਤਾ ਕਿਹੜਾ ਉਤਰਿਆ ਸੀ ਰਾਤੋਂ ਰਾਤ? ਉਹ ਉਤਰਿਆ ਸੀ ਗੁਰੂ ਰਾਮਦਾਸ। ਮੈਂ ਵੀ ਉੱਥੇ ਰਹਿੰਦਾ, ਢਾਈ ਮਹੀਨੇ ਲਾਏ ਨੇ। ਉਹ ਗੁਰੂ ਰਾਮਦਾਸ ਉੱਤੋਂ ਉਤਰਿਆ ਸੀ, ਉਹ ਸਾਨੂੰ ਆਖ ਗਿਆ ਸੀ ਸਾਡਾ ਪੰਥ ਵੀ ਉਹ, ਸਾਡਾ ਪਿਓ ਵੀ ਉਹ, ਸਾਡਾ ਸਾਰਾ ਕੁਝ ਹੀ ਉਹ ਏ। ਉਹਨੇ ਜਦੋਂ ਆਖਿਆ ਬਈ ਸਾਨੂੰ ਉਹ ਆਂਦਾ ਕਿਹੜਾ ਪੰਥ ਚੜ ਗਿਆ, ਮੈਂ ਉਹਨੂੰ ਇਹ ਗੱਲ ਦੇ ਰਾਹੀਂ ਆਣਾ ਪਿਆ, ਉਹ ਪੰਥ ਸਾਡਾ ਗੁਰੂ ਰਾਮਦਾਸ। ਉਹਨੇ ਸਾਨੂੰ ਆਖਿਆ ਤੇ ਅਸੀਂ ਗਏ ਖਲੋ। ਜਿਹੜੀ ਸੰਗਤ ਹੈ ਨਾ, ਇਹ ਵੀ ਰੱਬ ਦਾ ਰੂਪ ਹੈ।
ਬਿਲਕੁਲ।
ਜਿਹੜੀ ਇੰਨੀ ਸੰਗਤ ਹੈ ਨਾ, ਉਹ ਰੱਬ ਦਾ ਰੂਪ ਹੈ। ਤੇ ਸਾਨੂੰ ਉਹਨਾਂ ਆਖਿਆ ਤੇ ਉਹਨਾਂ ਹੀ ਸਾਨੂੰ ਆਖਿਆ ਖਲੋਵੋ, ਤੇ ਉਹ ਹੀ ਵੀਰਾਂ ਕੱਟ ਕੇ ਵੋਟਾਂ ਪਾਉਣ ਡਏ ਨੇ। ਹੁਣ ਵੇਖ ਲਓ ਕਿੰਨੀਆਂ ਗੱਡੀਆਂ ਨਾਲ ਚੱਲਦੀਆਂ ਨੇ। ਇਹ ਕੋਈ ਪੈਸੇ ਦਾ ਤੇਲ ਨਹੀਂ ਪਵਾਉਂਦੇ, ਇਹ ਤੇਲ ਘਰੋਂ ਬਾਲਦੇ ਨੇ। ਇੱਕ ਪਗੜੀ ਦਾ ਉਹਦੇ ਸਵਾਲ ਏ, ਇਹ ਤੇਲ ਬਾਲਦੇ ਨੇ ਘਰੋਂ, ਘਰੋਂ ਤੇਲ ਬਾਲ ਕੇ ਸਾਰੀਆਂ ਗੱਡੀਆਂ। ਮੈਨੂੰ ਇੱਕ ਗੱਡੀ ਦਿੰਦੇ ਹੁੰਦੇ ਸੀ ਤੇ ਮੇਰੇ ਇੱਕ ਪਿੰਡ ਛੱਡ ਕੇ ਤੇ ਅਗਲੇ ਪਿੰਡ ਵੀਹ ਗੱਡੀਆਂ ਹੋ ਜਾਣੀਆਂ, ਸ਼ਾਮ ਨੂੰ ਪੰਜਾਹ ਪੰਜਾਹ ਸੱਠ ਸੱਠ ਗੱਡੀਆਂ ਮਗਰ ਹੋ ਜਾਣੀਆਂ। ਵੀ ਲੋਕਾਂ ਨੂੰ ਇੰਨਾ ਹੀ, ਮੈਂ ਕਈਆਂ ਨੂੰ ਪੁੱਛਣਾ, ਮੈਂ ਤੇਲ ਯਾਰ ਕੌਣ ਪਾਉਂਦਾ, ਕੌਣ ਪਾਉਂਦਾ? ਹੁੰਦਾ ਤੇਲ ਅਸੀਂ ਕਿਸੇ ਤੋਂ ਨਹੀਂ ਪਵਾਉਂਦੇ। ਗੋਪੀ ਗੋਪੀ ਮੁੰਡਾ ਹੈਗਾ ਏ, ਮੈਨੂੰ ਉਹਦਾ ਭਾਊ ਮੈਂ ਤੇਲ ਇੱਕ ਰੁਪਈਏ ਦਾ ਨਹੀਂ ਪਵਾਉਂਦਾ, ਇੱਕ ਰੁਪਈਆ ਵੀ ਕਿਸੇ ਦਾ, ਮੇਰੀ ਗੱਡੀ ਕਿੰਨਾ ਚੱਲ ਜੇ। ਫਿਰ ਇੱਕ ਬਾਬਾ ਤੀਰ ਵਾਲਾ, ਖਰੇ ਤੇ ਉਹਦਾ ਨਾਮ ਦਾ ਮੈਨੂੰ ਪਤਾ ਨਹੀਂ, ਉਹਨੂੰ ਕਈ ਵਾਰ ਮੈਂ ਪੁੱਛਿਆ, ਮੈਂ ਕਿਹਾ ਭਾਊ ਤੇਲ ਉਹਨਾਂ ਦਾ ਪਵਾ ਲਈਏ। ਇੱਕ ਦਿਨ ਆਖਿਆ, ਆਂਦਾ ਨਾ ਤੇਲ ਨਹੀਂ ਪਾਉਣਾ, ਮੈਂ ਜਿੰਨੇ ਨੇ ਚੱਲੀ ਮੈਂ ਆਪਦੀ ਗੱਡੀ 'ਚ ਆਪ ਤੇਲ ਪਾਉਣਾ।
ਹੂੰ ਇਹ ਮਤਲਬ ਆਪ ਲੋਕ ਆਪ ਮੁਹਾਰੇ ਆ ਰਹੇ ਨੇ।
ਠੀਕ ਹੈ, ਆ ਮੁਹਾਰੇ ਆ ਰਹੇ ਨੇ। ਉਹ ਮੈਂ ਉਹਨੂੰ ਦੱਸਣਾ ਵੀ ਸਾਨੂੰ ਜਿਹੜਾ ਗੁਰੂ ਰਾਮਦਾਸ ਖਿਲਾਰ ਗਿਆ ਤੇ ਫਿਰ ਇਹ ਸਾਨੂੰ ਇਹ ਵੇਚਾਂ ਦਾ ਕਿਹੜੀਆਂ ਕਤੀੜਾਂ ਨੇ, ਇਹ ਤੂੰ ਸੁਣੀ ਕਿ ਨਹੀਂ?
ਹੂੰ ਆ ਤੁਹਾਨੂੰ ਕਹਿੰਦਾ ਕਿ ਕਿਹੜੀਆਂ ਕਤੀੜਾਂ?
ਕਿਹੜੀਆਂ ਕਤੀੜਾਂ ਨੇ? ਅਸੀਂ ਹੁਣ ਇਕੱਲੇ ਨਹੀਂ ਕਤੀੜ, ਇਹ ਜਿੰਨੇ ਸਾਡੇ ਸਪੋਰਟਰ ਨੇ ਉਹ ਵੀ ਨਾਲ ਕਤੀੜ ਉਹਨੇ ਕਹਿ ਤੀ।
ਹੂੰ
ਜਦੋਂ ਇੱਕ ਨੂੰ ਕਹਿਤਾ, ਦੋ ਨੂੰ ਕਹਿਤਾ, ਸਾਰੇ ਪਰਿਵਾਰ ਨੂੰ ਕਹਿਤਾ। ਆਪਾਂ ਇੱਕ ਪਰਿਵਾਰ ਹਾਂ ਸਾਰਾ।
ਬਿਲਕੁਲ।
ਸਾਨੂੰ ਉਹਨੇ ਕਹਿਤਾ ਕਤੀੜਾਂ ਨੇ। ਹੁਣ ਮੈਂ ਤੁਹਾਡੇ ਕੈਮਰੇ ਦੇ ਰਾਹੀਂ ਇਹ ਗੱਲ ਸਾਰਿਆਂ ਨੂੰ ਨਾ, ਉਹਨੇ ਆਪਾਂ ਨੂੰ ਆਖਿਆ ਕਤੀੜਾਂ, ਤੇ ਤੁਸੀਂ ਕਤੀੜਾਂ ਨਹੀਂ ਮੰਨਣਾ।
ਹੂੰ ਹੂੰ ਹੂੰ
ਤੁਸੀਂ ਮੇਰੇ ਵੀਰੋ ਭਰਾਵੋ, ਮੇਰੇ ਬਾਪੂਓ, ਚਾਚੂਓ, ਦਾਦਿਓ, ਤੁਸੀਂ ਇੱਕ ਸ਼ੇਰ ਬਣਨਾ ਹੈ।
ਹੂੰ
ਤੁਸੀਂ ਸ਼ੇਰ ਬਣ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਵੱਡੀ ਲੀਡ ਤੇ ਜਿਤਾ ਕੇ ਪਾਰਲੀਮੈਂਟ 'ਚ ਪਹੁੰਚਾਉਣਾ ਹੈ ਅੰਮ੍ਰਿਤਪਾਲ ਭਾਈ ਨੂੰ।
ਹੂੰ ਹੂੰ ਹੂੰ
ਫਿਰ ਅਸੀਂ ਚਾਰ ਤਰੀਕ ਨੂੰ ਦੱਸਾਂਗੇ ਕਿ ਤੀੜਾਂ ਕੌਣ ਨੇ ਤੇ ਸ਼ੇਰ ਕੌਣ ਨੇ।
ਬਿਲਕੁਲ।
ਉੱਥੇ ਫਿਰ ਪਤਾ ਲੱਗੇਗਾ ਚਾਰ ਤਰੀਕ ਨੂੰ ਕਤੀੜ ਕਿਹੜਾ ਤੇ ਸ਼ੇਰ ਕਿਹੜਾ। ਅਸੀਂ ਮਾੜਾ ਨਹੀਂ ਬੋਲਣਾ ਉਹਨੂੰ, ਸਾਨੂੰ ਭਾਵੇਂ ਕੁੱਤੇ ਆਖੇ ਬਿੱਲੇ ਆਖੇ, ਸਾਨੂੰ ਕੋਈ ਗੁੱਸਾ ਨਹੀਂ ਮਾਸਾ ਜਿੰਨਾ ਵੀ।
ਬਿਲਕੁਲ। ਠੀਕ ਹੈ।
ਤੇ ਉਹ ਅਸੀਂ ਜਦ ਚਾਰ ਤਰੀਕ ਨੂੰ ਉਹਨੂੰ ਦੱਸਾਂਗੇ ਬੰਦੇ ਕਿਹੜੇ ਨੇ, ਕਤੀੜਾਂ ਕਿਹੜੀਆਂ ਨੇ।
ਹੂੰ
ਤੇ ਮੈਂ ਜਿੰਨੇ ਇੱਧਰ ਗਿਆ ਖੇਮਕਰਨ ਨੂੰ, ਖੇਮਕਰਨ ਮੈਂ ਇੱਕ ਦਿਨ ਤਾਂ ਦੂਜੇ ਦਿਨ ਮੈਂ ਵਾਧੀ ਸੰਗਤ ਵੇਖੀ ਏ, ਮੈਂ ਘਟਦੀ ਨਹੀਂ ਵੇਖੀ।
ਹੂੰ ਹੂੰ
ਜਿੱਥੇ ਜਾਣਾ ਕਈਆਂ ਪਿੰਡਾਂ ਇਹ ਗੱਲ ਕਹਿ ਦਿੱਤੀ ਏ, ਵੀਰ ਅਸੀਂ ਬੂਥ ਹੀ ਨਹੀਂ ਲੱਗਣ ਦੇਣਾ, ਵੀ ਨਹੀਂ ਲਾਉਣਾ, ਵੀ ਨਹੀਂ ਲੱਗਣਾ ਸਾਡੇ ਬੂਥ, ਇੱਕਾ ਲੱਗਣਾ ਹੈ, ਵੀ ਇੱਕ ਹੀ ਬੂਥ ਸਾਡੇ ਲੱਗੇਗਾ।
ਅੱਛਾ।
ਤੇ ਫਿਰ ਲਿਖ ਕੇ ਬਾਹਰ ਲਾਤਾ ਹੈ, ਸਾਡੇ ਪਿੰਡ ਨਾਲੋਂ ਵੋਟਾਂ ਅੰਮ੍ਰਿਤਪਾਲ ਦੀਆਂ, ਸਾਨੂੰ ਸ਼ਰਮਿੰਦੇ ਨਾ ਕਰੋ।
ਅੱਛਾ। ਹੂੰ
ਦੱਸੋ, ਇੱਕ ਬੰਦਾ ਹੈ, ਉਹਦੇ ਨਾਲ ਬਿਨਾਂ ਤੇਲ ਤੋਂ ਹਜ਼ਾਰਾਂ ਗੱਡੀਆਂ ਲੱਗੀਆਂ ਫਿਰਦੀਆਂ ਨੇ, ਸਰੋਪਿਆਂ ਦਾ ਟਰਾਲਾ ਭਰ ਜਾਂਦਾ ਰੋਜ਼, ਤੇ ਉਹ ਉਹਨੂੰ ਆਪਦੇ ਨਾਲ ਰਲਾ ਲੈਂਦੇ ਨੇ ਬੀਜੇਪੀ ਵਾਲੇ ਜਾਂ ਦੂਜੇ।
ਹੂੰ ਹੂੰ ਹੂੰ
ਇਹ ਜਿਹੜੀ ਸੀਟ ਏ ਸਾਡੀ ਪੱਕੀ ਲੋਹੇ ਤੇ ਲੀਕ ਏ, ਸਾਡਾ ਕਿ ਐਲਾਨ ਹੀ ਹੋਣਾ, ਸੀਟ ਜਿੱਤੀ ਹੋਈ ਏ, ਵੀ ਐਲਾਨ ਹੀ ਹੋਣਾ, ਸੀਟ ਜਿੱਤੀ ਹੋਈ ਏ।
ਹੂੰ ਹੂੰ ਠੀਕ ਹੈ, ਠੀਕ ਹੈ, ਬਹੁਤ ਹੂੰ
ਤੇ ਮੈਂ ਸਾਰਿਆਂ ਵੀਰਾਂ ਭਰਾਵਾਂ ਭੈਣਾਂ ਨੂੰ ਆਣਾ, ਆਪਾਂ ਨੇ ਜਿੱਤੀ ਸੀਟ ਏ, ਆਪਾਂ ਕਿਸੇ ਨੂੰ ਮਾੜਾ ਨਹੀਂ ਬੋਲਣਾ।
ਹੂੰ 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 ਬਾ ਆਪਣਾ ਕੰਮ ਕਰੀ ਜਾਣਾ।
ਜੇ ਕੋਈ ਲਾਵੇਗਾ ਬੂਥ ਉਹਨੂੰ ਲਾਉਣ ਦਿਆ ਜੇ, ਆਪਾਂ ਨੂੰ ਹੰਕਾਰ ਹੈ ਉਹਨਾਂ ਲਾਉਣ ਦਾ, ਆਪਦਾ ਅਧਿਕਾਰ ਲਾਉਣ ਦਾ, ਆਪਾਂ ਰੋਕ ਨਹੀਂ ਕਿਸੇ ਨੂੰ ਸਕਦੇ।
ਹੂੰ ਠੀਕ ਹੈ।
ਆਪਾਂ ਲੜਾਈ ਨਹੀਂ ਕਰਨੀ।
ਹੂੰ
ਕੋਈ ਮਾੜਾ ਬੋਲ ਜੇ ਉਹਨੂੰ ਆਪਾਂ ਆਖਣਾ ਨਹੀਂ ਮਾੜਾ ਬੋਲ ਗਿਆ, ਧੰਨਵਾਦ ਤੇਰਾ, ਠੀਕ ਹੈ ਨਾ। ਇਹ ਜਿਹੜੇ ਬੰਦੇ ਨੇ, ਇਹ ਜਦੋਂ ਪਿੱਛੋਂ ਤੋੜੀ ਲਾਗੇ ਵੋਟਾਂ ਆਉਂਦੀਆਂ ਨੇ, ਇਹ ਪਤਾ ਕੀ ਕਰਦੇ ਨੇ?
ਹੂੰ ਹੂੰ
ਇਹ ਨਾ ਪੈਸੇ ਵੰਡਣੇ ਸ਼ੁਰੂ ਕਰ ਦਿੰਦੇ ਨੇ, ਨਸ਼ੇ ਵੰਡਣੇ ਸ਼ੁਰੂ ਕਰ ਦਿੰਦੇ ਨੇ।
ਹੂੰ ਹੂੰ
ਇਹ ਫਿਰ ਨਸ਼ੇ ਤੇ ਜਦੋਂ ਪੈਸੇ ਬਣਦੇ ਤੇ ਨਸ਼ੇ 'ਚ ਜਦੋਂ ਬੰਦਾ ਸ਼ਰਾਬ ਪੀ ਲਿਆ ਹੁੰਦਾ, ਅੱਧਾ ਉਂਝ ਹੀ ਕਮਲਾ ਹੁੰਦਾ ਇਸ ਦੀ ਗਰਮੀ 'ਚ, ਤੇ ਫਿਰ ਮੇਰੇ ਵਰਗਾ ਸਾਰਾ ਹੀ ਕਮਲਾ ਹੋ ਜਾਂਦਾ ਵੀ ਸ਼ਰਾਬ ਪੀ ਕੇ।
ਹੂੰ ਹੂੰ ਹੂੰ
ਫਿਰ ਉਹ ਲੜਾਈ ਤੇ ਫਸਾਦ ਬਣਾਉਂਦੇ, ਮੈਂ ਲੜਾਈ ਕਿਸੇ ਤਰ੍ਹਾਂ ਪਵੇ, ਫਿਰ ਇਹ ਕਰਦੇ, ਫਿਰ ਛੱਬੀਆਂ ਬਣਾਉਂਦੇ ਨੇ, ਉਹਨਾਂ ਤੋਂ ਪੈਸੇ ਲੈ ਗਏ, ਉਹਨਾਂ ਦੇ ਸਿਰ 'ਤੇ ਉਹਨਾਂ ਦੀਆਂ ਜੁੱਤੀਆਂ।
ਹੂੰ ਹੂੰ ਹੂੰ
ਫਿਰ ਛੱਬੀਆਂ ਬਣਾ ਕੇ ਲੋਕਾਂ ਨੂੰ ਆਂਹਦੇ ਛੱਬੀਆਂ ਬਣਾਈਏ, ਉਹ ਲੜਾਈ ਪੜਾਈ ਕਰਾਉਂਦੇ ਨੇ।
ਹੂੰ
ਤੇ ਮੈਂ ਇਹ ਗੱਲ ਵੀਰ ਸਾਰੇ ਭਰਾਵਾਂ ਨੂੰ ਆਹਨਾ, ਤੁਸੀਂ ਲੜਾਈ ਨਹੀਂ ਕਰਨੀ, ਤੁਸੀਂ ਕੁਛ ਨਹੀਂ ਕਰਨਾ।
ਲੜਾਈ ਨਹੀਂ, ਠੀਕ ਹੈ। ਠੀਕ।
ਜੇ ਤੁਹਾਨੂੰ ਮਾੜਾ ਬੋਲ ਵੀ ਗਿਆ ਏ, ਉਹਨੂੰ ਦੋਵੇਂ ਹੱਥ ਜੋੜ ਕੇ ਆਖਣਾ, ਵੀਰ ਹੋਰ ਮਾੜਾ ਬੋਲਦਾ ਬੋਲਣਾ, ਤੂੰ ਵੱਡਾ ਹੋਲਾ, ਠੀਕ ਹੈ ਨਾ, ਮਾੜਾ ਨਹੀਂ ਬੋਲਣਾ।
ਹੂੰ ਠੀਕ ਹੈ, ਠੀਕ ਹੈ।
ਫਿਰ ਇਹਨੇ ਪਤਾ ਕੀ ਆਖਿਆ ਵਿਰਸਾ ਸਿੰਘ ਨੇ?
ਹੂੰ ਅੱਛਾ।
ਇਹਨੇ ਆਖਿਆ ਵੀ ਕੋਈ ਵਿੱਚੋਂ ਆਖੀ ਜਾਂਦਾ ਬਾਹਾਂ ਖੜੀਆਂ ਕਰਕੇ ਉੱਥੋਂ ਅਕਾਲ ਤਖਤ ਤੋਂ ਨਿਕਲ ਗਿਆ,
ਹੂੰ
ਤੇ ਇਹ ਆਂਦਾ ਮੈਨੂੰ ਕਿਸੇ ਰਿਸ਼ਤਾ ਕਰਨਾ ਹੈ।
ਅੱਛਾ।
ਦੱਸੋ, ਇਹ ਉਹਦੇ ਗੱਲਾਂ ਸੋਭਦੀ ਤਾਂ ਨਹੀਂ ਮੂੰਹ ਤੋਂ।
ਹੂੰ ਹੂੰ
ਮੈਂ ਹੋਈ ਗੱਲ ਕਰਨਾ, ਮੈਂ ਹੋਈ ਨਹੀਂ ਕਰਨੀ ਜਿਹੜੀ ਮੈਂ ਸੁਣੀ ਐ ਕੰਨ ਥਾਣੀ, ਜਿਹੜੀ ਚਕਤੀ ਨਾ ਆਖੀ ਉਹ ਮੈਂ ਸੁਣੀ ਕਰਨੀ, ਮੈਂ ਬਿਨਾਂ ਸੁਣੀ ਤੋਂ ਨਹੀਂ ਕਰਨੀ।
ਹੂੰ ਹੂੰ ਹੂੰ
ਕੱਲ ਨੂੰ ਮੈਨੂੰ ਚੌਂ ਬੰਦਿਆਂ ਚ ਆਖਣਗੇ ਆ ਇੱਧਰ ਓਏ, ਤੂੰ ਝੂਠ ਮਾਰਨਾ ਹੈ, ਫਿਰ ਮੇਰੇ ਕੋਲ ਕੋਈ ਜਵਾਬ, ਕੋਈ ਮੇਰੇ ਕੋਲ ਦੇਣ ਲਈ ਨਹੀਂ ਜਵਾਬ ਉਹਨਾਂ ਨੂੰ ਹੋਣਾ, ਜਦ ਮੈਂ ਝੂਠਾ ਜੋ ਹੋਣਾ ਹੈ।
ਹੂੰ ਹੂੰ ਬਿਲਕੁਲ।
ਹੁਣ ਕਈਆਂ ਬੰਦਿਆਂ ਮੈਂ ਪੁੱਛਿਆ ਤੁਸੀਂ ਸੁਣੀ ਹੈ? ਉਹ ਕਹਿੰਦੇ ਸੁਣੀ ਹੈ।
ਹੂੰ
ਮੈਂ ਕਈਆਂ ਬੰਦਿਆਂ ਸੁਣਿਆ, ਫਿਰ ਮੈਂ ਗੱਲ ਕਿਆ ਕਰਨਾ, ਮੈਂ ਬਿਨਾਂ ਸੁਣੇ ਤੋਂ ਨਹੀਂ ਕਰਦਾ। ਜੇ ਬਿਨਾਂ ਸੁਣੇ ਤੋਂ ਆਪਾਂ ਕਰਾਂਗੇ, ਕੱਲ ਨੂੰ ਮਕਾਲ ਜ਼ਿਆਦਾ ਵਧੇਗੀ, ਆ ਜਾਏਗੀ।
ਗੱਲ ਦੇਣੀ ਆ ਜਾਏਗੀ, ਗੱਲ ਦੇਣੀ ਆ ਜਾਏਗੀ। ਤੇ ਹਾਂ, ਆਪਾਂ ਅਖੀਰਲਾ ਬਸ ਸਵਾਲ ਲੈਣਾ ਚਾਹਾਂਗੇ, ਤੁਸੀਂ ਸੁਨੇਹਾ ਕੁਝ ਦੇਣਾ ਚਾਹੋਗੇ ਕਿ ਜਦੋਂ ਇੱਕ ਜੂਨ ਨੂੰ ਵੋਟਾਂ ਪੈਣਗੀਆਂ ਤਾਂ ਉਸ ਦਿਨ ਨੂੰ ਕੀ ਧਿਆਨ ਰੱਖਣਾ ਚਾਹੀਦਾ?
ਮੈਂ ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਵੀਰੋ ਤੇ ਭਰਾਵੋ, ਦੋ ਖਿਆ ਦੋ ਤਿੰਨ ਖਿਆਲ ਤੁਹਾਨੂੰ ਰੱਖਣੇ ਪੈਣੇ ਜੇ, ਮੈਂ ਤੁਹਾਨੂੰ ਦੱਸ ਦਿਆਂ ਜੀ।
ਹੂੰ ਹੂੰ
ਹੁਣ ਰਹਿੰਦੇ ਚਾਰ ਤਿੰਨ ਚਾਰ ਦਿਨ ਰਹਿ ਗਏ ਨਾ, ਉਨੱਤੀ ਤਰੀਕ ਨੂੰ ਖਰੇ ਕਿ ਤੀਹ ਨੂੰ ਬੰਦ ਹੋ ਜਾਣਾ ਪ੍ਰਚਾਰ, ਪਹਿਲੀ ਨੂੰ ਵੋਟਾਂ ਪੈਣੀਆਂ, ਚਾਰ ਪੰਜ ਦਿਨ ਰਹਿ ਗਏ ਨੇ।
ਹਾਂਜੀ। ਹੂੰ ਹਾਂਜੀ।
ਮੈਂ ਇੱਕ ਤਾਂ ਆਪਣੇ ਸਾਥੀਆਂ, ਜਿੰਨੇ ਪਿੰਡਾਂ ਦੇ ਵਿੱਚ ਸਾਡੇ ਸਾਥੀ ਨੇ, ਜਿਹੜੇ ਆਗੂ ਨੇ ਬੂਥਾਂ ਦੇ, ਮੈਂ ਉਹਨਾਂ ਨੂੰ ਪਿੰਡਾਂ ਜਾਣਾ ਤਿੰਨ ਚਾਰ ਦਿਨ ਜਿਹੜੇ ਆ ਵੋਟਾਂ ਦੀ ਪਹਿਲੀ ਪਹਿਲੀ ਤਾਈਂ ਜਦੋਂ ਪੈਣੀਆਂ ਨੇ, ਉੱਥੋਂ ਤਾਈਂ ਤੁਸੀਂ ਪਤਾ ਕੀ ਕਰਨਾ ਹੈ? ਤੁਸੀਂ ਪਿੰਡਾਂ ਦੇ ਵਿੱਚ ਪੂਰੀ ਨਿਗਰਾਨੀ ਰੱਖਣੀ ਏ, ਸਾਰੀ ਨਿਗਰਾਨੀ ਆਪਾਂ ਉਹਦੇ ਪਿੰਡ 'ਚ ਰੱਖਣੀ ਨਿਗਰਾਨੀ।
ਹੂੰ
ਰਾਤ ਨੂੰ ਨਾ ਪੈਸੇ ਵੀ ਦੇਣੇ ਜੇ, ਸ਼ਰਾਬਾਂ ਵੀ ਦੇਣੀਆਂ ਜੇ, ਨਸ਼ੇ ਵੀ ਦੇਣੇ ਜੇ, ਇਹਨਾਂ ਤੋਂ ਤੁਸੀਂ ਬਚਣਾ ਵੀਰੋ।
ਹੂੰ
ਇਹਨਾਂ ਤਿੰਨਾਂ ਚੌਂ ਇਹਨਾਂ ਚੀਜ਼ਾਂ ਦਾ ਮੈਂ ਆਪਦੇ ਵੀਰਾਂ ਭਰਾਵਾਂ ਜਿਹੜੇ ਇਹਦੇ ਆਪਣੇ ਸਪੋਰਟਰ ਨੇ ਅੰਮ੍ਰਿਤਪਾਲ ਦੇ ਪਿੰਡਾਂ ਦੇ ਵਿੱਚ ਜਿਨ੍ਹਾਂ ਬੂਥ ਲਾਉਣੇ ਨੇ ਤੇ ਜਿਹੜੇ ਉਹਨਾਂ ਪਿੰਡਾਂ, ਮੈਂ ਨਾ ਇਹ ਪਹਿਲਾਂ ਤਾਂ ਗੱਲ ਇਹ ਆ ਨਾ, ਤੁਸੀਂ ਇਹਨਾਂ ਦਾ ਬਿਲਕੁਲ ਖਿਆਲ ਰੱਖਣਾ ਵੀ ਇਹ ਜੇ ਕਿਤੇ ਦਿੰਦੇ ਨੇ ਪੈਸੇ, ਉਹਦੀ ਵੀਡੀਓ ਬਣਾ ਲਓ, ਲੜਨਾ ਨਹੀਂ, ਦਿੱਤੀ ਜਾਣ, ਲੜਨਾ ਨਹੀਂ, ਉਹਦੀ ਵੀਡੀਓ ਬਣਾਓ, ਵੀਡੀਓ ਫਿਰ ਨੈੱਟ 'ਤੇ ਪਾਓ, ਆਪੇ ਪਤਾ ਲੱਗ ਜੇਗਾ।
ਹੂੰ ਠੀਕ ਹੈ ਹੂੰ ਠੀਕ ਹੈ। ਹੂੰ ਹੂੰ ਬਿਲਕੁਲ ਠੀਕ।
ਤੇ ਫਿਰ ਮੈਂ ਇਹ ਗੱਲ ਨਾ, ਜਿੰਨੀ ਇਹ ਜਿੰਨੀ ਵੋਟ ਪੈਣੀ ਏ ਮੇਰੇ ਵੀਰੋ ਭਰਾਵੋ, ਵੱਧ ਤੋਂ ਵੱਧ ਵੋਟ ਜੇ ਆਪਾਂ ਪਾਵਾਂਗੇ ਤੇ ਜਦੋਂ ਪਾਰਲੀਮੈਂਟ ਛੱਡ ਕੇ ਜਦੋਂ ਬਾਹਰਲੇ ਮੁਲਕ ਆਪਣੀ ਵੋਟ ਵੇਖਣਗੇ ਵੀ ਸਿੱਖ ਅੰਦਰ ਇੱਕ ਇੱਕ ਆਪਣਾ ਅੰਦਰ ਸਿੱਖ ਸਰਾਖਾਂ ਦੇ ਅੰਦਰ ਜੰਦਰਾ ਵੱਜਾ ਉਹਨੂੰ, ਤੇ ਉਹਨੂੰ ਬਿਨਾਂ ਵਜ੍ਹਾ ਉਹਦੇ ਅੰਦਰ ਹੋਏ ਤੋਂ ਇੰਨੀਆਂ ਇੰਨੇ ਲੱਖ ਵੋਟ ਪੈ ਗਈ ਏ, ਤੇ ਆਪਣੀ ਉਦੋਂ ਵੀ ਪੱਗ ਉੱਚੀ ਹੋ ਜਾਏਗੀ, ਬਹੁਤੀ ਉੱਚੀ ਹੋ ਜਾਏਗੀ।
ਬਿਲਕੁਲ।
ਉਹਨਾਂ ਆਖਣਾ ਵੀ ਇਹ ਅੰਦਰ ਇੱਕ ਬੰਦਾ ਤਾਂ ਸਿੱਖ ਆਪਦੀ ਪੱਗ ਨੂੰ ਪਿਆਰ ਕਰਦੇ ਨੇ, ਵੀ ਆਪਦੇ ਜੋ ਲੜਾਈਆਂ ਪੜਾਈਆਂ ਆਪਦੇ ਦਿਲ ਦੇ ਬੁਲਬੁਲੇ ਛੱਡ ਕੇ ਇੱਕ ਦਾ ਹੋਏ ਨੇ, ਫਿਰ ਉਹਨਾਂ ਪਤਾ ਵੋਟ ਕਿਹਨੂੰ ਪਾਉਣੀ ਏ। ਵਾਰਸ ਪੰਜਾਬ ਦੀ ਏ, ਪੰਥ ਤੇ ਗ੍ਰੰਥ ਨੂੰ ਵੋਟ ਪਾਉਣੀ ਏ, ਅੰਮ੍ਰਿਤਪਾਲ ਨੂੰ ਨਹੀਂ ਉਹਨਾਂ ਵੋਟ ਪਾਉਣੀ, ਗ੍ਰੰਥ ਤੇ ਪੰਥ ਨੂੰ ਵੋਟ ਪਾਉਣੀ ਏ।
ਠੀਕ ਹੈ, ਠੀਕ ਹੈ ਜੀ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਤੇ ਇਹਨਾਂ ਨੇ ਵਿਚਾਰ ਰੱਖੇ ਨੇ ਆਪਣੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਜਿਸ ਤਰੀਕੇ ਦੇ ਨਾਲ ਮਾਹੌਲ ਹੈਗਾ, ਕਿਉਂਕਿ ਪਾਰਟੀਆਂ ਵੱਡੀਆਂ ਨੇ ਤੇ ਉਹਨਾਂ ਦੇ ਸਾਹਮਣੇ ਜਿਹੜਾ ਕੈਂਡੀਡੇਟ ਖੜਾ ਹੈ ਅੰਮ੍ਰਿਤਪਾਲ, ਉਹ ਵੀ ਹੁਣ ਸੰਗਤ ਦੇ ਰੂਪ ਦੇ ਵਿੱਚ ਕਹਿੰਦੇ ਵੱਡਾ ਹੋ ਚੁੱਕਿਆ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਇਹ ਵੀ ਦੇਖਣਾ ਆਏਗਾ।